ਕਵਿਤਾ ਦੇ ਰਾਹੀਂ, ਸ਼ਬਦਾਂ ਦੇ ਰਾਹੀਂ ਲਗਵਾਉਣੀ ਹੈ। ਸੋ ਮੈਂ ਬੇਨਤੀ ਕਰਾਂਗਾ, Urmaljit Singh ਜੀ ਵਾਲੀਆ ਆਪਣੇ ਕਵਿਤਾ ਕਹਿਣ। ਇਹਨਾਂ ਤੋਂ ਉਪਰੰਤ ਨਗੀਨਾ ਸਿੰਘ ਜੀ ਬਲੱਗਣ ਆਪਣੇ ਕਵਿਤਾ ਸੰਗਤਾਂ ਦੇ ਰੂਬਰੂ ਕਰਨਗੇ। ਆਓ ਜੀ, Urmaljit Singh ਜੀ ਵਾਲੀਆ। ਬੀਬੀ ਕੁਲਜੀਤ ਕੌਰ ਜੀ, ਉਹ ਵੀ ਆ ਚੁੱਕੇ ਨੇ, ਉਹ ਵੀ ਹਾਜ਼ਰੀ ਕਵਿਤਾ ਦੇ ਰਾਹੀਂ ਲਗਵਾਉਣਗੇ ਸੰਗਤ ਦੇ ਵਿੱਚ। ਆਓ ਜੀ ਵਾਲੀਆ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ ਸਾਧ ਸੰਗਤ ਜੀ, ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਆਤਮਿਕ ਸੁਧਾਰ ਤੇ ਆਪਣੇ ਸਰੀਰ ਨੂੰ ਕਿੱਦਾਂ ਸਵੱਛ ਰੱਖਣਾ ਹੈ, ਇਸ ਦੀਆਂ ਗੱਲਾਂ ਦੇ ਨਾਲ ਨਾਲ ਸਮਾਜ ਸੁਧਾਰਕ ਦੀਆਂ ਗੱਲਾਂ ਵੀ ਕੀਤੀਆਂ ਗਈਆਂ ਨੇ। ਤੋ ਮੈਂ ਇੱਕ ਕਵਿਤਾ ਸਮਾਜ ਸੁਧਾਰ ਬਾਰੇ ਲਿਖੀ ਹੈ ਜੀ, ਔਰ ਇਸ ਕਵਿਤਾ ਦਾ ਨਾਂ ਹੈ ਆਪਣੇ ਵਿੱਚ ਸੁਧਾਰ ਕਰੋ। ਨਿੱਕੀਆਂ ਨਿੱਕੀਆਂ ਗੱਲਾਂ ਨੇ ਸਾਡੇ ਰੋਜ਼ਾਨਾ ਜੀਵਨ ਵਿੱਚ, ਅਸੀਂ ਆਮ ਤੌਰ ਤੇ ਭੁੱਲ ਜਾਂਦੇ ਹਾਂ ਕਿ ਕੁਝ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ, ਉਹ ਵੀ ਕਰ ਜਾਂਦੇ ਹਾਂ। ਸੋ ਇਦਾਂ ਦੇ ਵਿਚਾਰ ਇਸ ਕਵਿਤਾ ਵਿੱਚ ਲਿਖੇ ਨੇ। ਮੈਂ ਕਵਿਤਾ ਦਾ ਨਾਂ ਹੈ ਜੀ ਆਪਣੇ ਵਿੱਚ ਸੁਧਾਰ ਕਰੋ। ਕੂੜੇ ਕਰਕਟ ਨੂੰ ਅੱਗ ਲਾ ਕੇ, ਕੂੜੇ ਕਰਕਟ ਨੂੰ ਅੱਗ ਲਾ ਕੇ, ਵਿੱਚ ਹਵਾ ਦੇ ਧੂੰਆਂ ਰਲਾ ਕੇ। ਕੂੜੇ ਕਰਕਟ ਨੂੰ ਅੱਗ ਲਾ ਕੇ, ਵਿੱਚ ਹਵਾ ਦੇ ਧੂੰਆਂ ਰਲਾ ਕੇ, ਦੂਸ਼ਿਤ ਵਾਤਾਵਰਨ ਬਣਾ ਕੇ, ਜਨਤਾ ਨਾ ਬਿਮਾਰ ਕਰੋ, ਆਪਣੇ ਵਿੱਚ ਸੁਧਾਰ ਕਰੋ, ਕੰਮ ਚੰਗਾ ਦਮਦਾਰ ਕਰੋ। ਚੀਜ਼ਾਂ ਵਿੱਚ ਮਿਲਾਵਟ ਕਰਕੇ, ਚੰਗੀ ਤਰ੍ਹਾਂ ਸਜਾਵਟ ਕਰਕੇ, ਚੀਜ਼ਾਂ ਵਿੱਚ ਮਿਲਾਵਟ ਕਰਕੇ, ਚੰਗੀ ਤਰ੍ਹਾਂ ਸਜਾਵਟ ਕਰਕੇ, ਉੱਚੀ ਜਿਹੀ ਦੁਕਾਨ 'ਚ ਧਰ ਕੇ। ਚੀਜ਼ਾਂ ਵਿੱਚ ਮਿਲਾਵਟ ਕਰਕੇ, ਚੰਗੀ ਤਰ੍ਹਾਂ ਸਜਾਵਟ ਕਰਕੇ, ਉੱਚੀ ਜਿਹੀ ਦੁਕਾਨ 'ਚ ਧਰ ਕੇ, ਲੁੱਟ ਨਾ ਸ਼ਰੇ ਬਾਜ਼ਾਰ ਕਰੋ, ਆਪਣੇ ਵਿੱਚ ਸੁਧਾਰ ਕਰੋ, ਕੰਮ ਚੰਗਾ ਦਮਦਾਰ ਕਰੋ। ਨਕਲੀ ਦੁੱਧ ਤੇ ਨਕਲੀ ਖੋਇਆ, ਨਕਲੀ ਦੁੱਧ ਤੇ ਨਕਲੀ ਖੋਇਆ, ਵੇਚ ਵਪਾਰੀ ਤਗੜਾ ਹੋਇਆ, ਖਰਚਾ ਕਰਕੇ ਗਾਹਕ ਵੀ ਰੋਇਆ, ਇਸ ਦਾ ਬੰਦ ਵਪਾਰ ਕਰੋ, ਆਪਣੇ ਵਿੱਚ ਸੁਧਾਰ ਕਰੋ, ਕੰਮ ਚੰਗਾ ਦਮਦਾਰ ਕਰੋ।
ਗਲੀਆਂ ਸੜਕਾਂ ਬੰਦ ਕਰਾ ਕੇ, ਗਲੀਆਂ ਸੜਕਾਂ ਬੰਦ ਕਰਾ ਕੇ, ਉੱਚੀ ਜਿਹੀ ਸਪੀਕਰ ਲਾ ਕੇ, ਜਨਤਾ ਨੂੰ ਦਿੱਕਤ ਵਿੱਚ ਪਾ ਕੇ, ਇੰਜ ਨਾ ਖੁਸ਼ ਕਰਤਾਰ ਕਰੋ। ਕੰਮ ਚੰਗਾ ਦਮਦਾਰ ਕਰੋ, ਆਪਣੇ ਵਿੱਚ ਸੁਧਾਰ ਕਰੋ। ਆਤਿਸ਼ਬਾਜ਼ੀ ਸ਼ੋਰ ਖੜਾਕੇ, ਆਤਿਸ਼ਬਾਜ਼ੀ ਸ਼ੋਰ ਖੜਾਕੇ, ਚੱਲਣ ਜਦੋਂ ਵੀ ਕਿਤੇ ਪਟਾਕੇ। ਆਤਿਸ਼ਬਾਜ਼ੀ ਸ਼ੋਰ ਖੜਾਕੇ, ਚੱਲਣ ਜਦੋਂ ਵੀ ਕਿਤੇ ਪਟਾਕੇ, ਦੌੜਨ ਪਸ਼ੂ ਤੇ ਪੰਛੀ ਡਰ ਕੇ, ਤਰਸ ਇਹਨਾਂ ਤੇ ਯਾਰ ਕਰੋ, ਆਪਣੇ ਵਿੱਚ ਸੁਧਾਰ ਕਰੋ। ਚੌਂਕ ਪਾਰ ਜੇ ਕਰਨਾ ਹੋਵੇ, ਸੁਭਾਵਕ ਹੀ ਗਲਤੀ ਕਰ ਜਾਂਦੇ ਹਾਂ, ਲੇਕਿਨ ਦੂਜੇ ਦਾ ਹੱਕ ਮਾਰ ਜਾਂਦੇ ਹਾਂ। ਚੌਂਕ ਪਾਰ ਜੇ ਕਰਨਾ ਹੋਵੇ, ਬੱਤੀ ਅੱਗੇ ਹਰੀ ਨਾ ਹੋਵੇ। ਚੌਂਕ ਪਾਰ ਜੇ ਕਰਨਾ ਹੋਵੇ, ਬੱਤੀ ਅੱਗੇ ਹਰੀ ਨਾ ਹੋਵੇ, ਜਿੰਨੀ ਮਰਜ਼ੀ ਜਲਦੀ ਹੋਵੇ, ਬੱਤੀ ਲਾਲ ਨਾ ਪਾਰ ਕਰੋ, ਆਪਣੇ ਵਿੱਚ ਸੁਧਾਰ ਕਰੋ, ਕੰਮ ਚੰਗਾ ਦਮਦਾਰ ਕਰੋ। ਕਹਿਣ ਸੁਣਨ ਦਾ ਡਰ ਨਾ ਹੋਵੇ, ਕਹਿਣ ਸੁਣਨ ਦਾ ਡਰ ਨਾ ਹੋਵੇ, ਲੋਟੂ ਹਾਕਮ ਹੱਕ ਨਾ ਖੋਹਵੇ। ਪੂਰਾ ਸਭ ਦਾ ਸੁਪਨਾ ਹੋਵੇ, ਐਸਾ ਮੁਲਕ ਤਿਆਰ ਕਰੋ, ਆਪਣੇ ਵਿੱਚ ਸੁਧਾਰ ਕਰੋ, ਕੰਮ ਚੰਗਾ ਦਮਦਾਰ ਕਰੋ। ਹਾਕਮ ਅੱਗੇ ਸੀਸ ਝੁਕਾ ਕੇ, ਹਾਕਮ ਅੱਗੇ ਸੀਸ ਝੁਕਾ ਕੇ, ਗੱਦਾਰਾਂ ਵਿੱਚ ਨਾਮ ਲਿਖਾ ਕੇ। ਹਾਕਮ ਅੱਗੇ ਸੀਸ ਝੁਕਾ ਕੇ, ਗੱਦਾਰਾਂ ਵਿੱਚ ਨਾਮ ਲਿਖਾ ਕੇ, ਸਿੱਖ ਅਸੂਲਾਂ ਨੂੰ ਢਾਹ ਲਾ ਕੇ। ਹਾਕਮ ਅੱਗੇ ਸੀਸ ਝੁਕਾ ਕੇ, ਗੱਦਾਰਾਂ ਵਿੱਚ ਨਾਮ ਲਿਖਾ ਕੇ, ਸਿੱਖ ਅਸੂਲਾਂ ਨੂੰ ਢਾਹ ਲਾ ਕੇ, ਇੰਜ ਨਾ ਖੁਸ਼ ਸਰਕਾਰ ਕਰੋ, ਆਪਣੇ ਵਿੱਚ ਸੁਧਾਰ ਕਰੋ। ਲੋੜ ਤੋਂ ਜ਼ਿਆਦਾ ਲੈ ਕੇ ਲੰਗਰ, ਲੋੜ ਤੋਂ ਜ਼ਿਆਦਾ ਲੈ ਕੇ ਲੰਗਰ, ਸੁੱਟਣਾ ਜੂਠਾ ਕਰਕੇ ਲੰਗਰ। ਲੋੜ ਤੋਂ ਜ਼ਿਆਦਾ ਲੈ ਕੇ ਲੰਗਰ, ਸੁੱਟਣਾ ਜੂਠਾ ਕਰਕੇ ਲੰਗਰ, ਏਦਾਂ ਨਾ ਬਰਬਾਦ ਇਹ ਲੰਗਰ ਸੜਕਾਂ ਦੇ ਵਿਚਕਾਰ ਕਰੋ, ਆਪਣੇ ਵਿੱਚ ਸੁਧਾਰ ਕਰੋ, ਕੰਮ ਚੰਗਾ ਦਮਦਾਰ ਕਰੋ। ਨਾ ਭਟੂਰੇ ਨਾ ਕੁਲਚੇ ਵਾਲਾ, ਨਾ ਭਟੂਰੇ ਨਾ ਕੁਲਚੇ ਵਾਲਾ, ਹੋਵੇ ਸਿਹਤ ਸਵਾਰਨ ਵਾਲਾ। ਨਾ ਭਟੂਰੇ ਨਾ ਕੁਲਚੇ ਵਾਲਾ, ਹੋਵੇ ਸਿਹਤ ਸਵਾਰਨ ਵਾਲਾ, ਲੰਗਰ ਸਾਦੀ ਰੋਟੀ ਵਾਲਾ, ਦਾਲ ਦੇ ਨਾਲ ਤਿਆਰ ਕਰੋ, ਆਪਣੇ ਵਿੱਚ ਸੁਧਾਰ ਕਰੋ, ਕੰਮ ਚੰਗਾ ਦਮਦਾਰ ਕਰੋ।
ਲੋੜਵੰਦ ਲਈ ਲੰਗਰ ਲਾ ਕੇ, ਲੋੜਵੰਦ ਲਈ ਲੰਗਰ ਲਾ ਕੇ, ਸੰਗਤ ਪੰਗਤ ਵਿੱਚ ਬਿਠਾ ਕੇ, ਬਾਬੇ ਨਾਨਕ ਦੇ ਗੁਣ ਗਾ ਕੇ, ਸੇਵਾ ਦਾ ਇਜ਼ਹਾਰ ਕਰੋ, ਆਪਣੇ ਵਿੱਚ ਸੁਧਾਰ ਕਰੋ, ਕੰਮ ਚੰਗਾ ਦਮਦਾਰ ਕਰੋ। ਤੋ ਆਖਰੀ ਲਾਈਨਾਂ ਨੇ ਜੀ। ਪਛੜਿਆਂ ਨੂੰ ਨਾਲ ਮਿਲਾ ਕੇ, ਪਛੜਿਆਂ ਨੂੰ ਨਾਲ ਮਿਲਾ ਕੇ, ਦੁਖਿਆਰੇ ਦਾ ਦੁੱਖ ਵੰਡਾ ਕੇ। ਪਛੜਿਆਂ ਨੂੰ ਨਾਲ ਮਿਲਾ ਕੇ, ਦੁਖਿਆਰੇ ਦਾ ਦੁੱਖ ਵੰਡਾ ਕੇ, ਰੋਂਦੇ ਪਏ ਨੂੰ ਜਰਾ ਹਸਾ ਕੇ, ਉਰਮਲ ਪਰਉਪਕਾਰ ਕਰੋ, ਆਪਣੇ ਵਿੱਚ ਸੁਧਾਰ ਕਰੋ, ਕੰਮ ਚੰਗਾ ਦਮਦਾਰ ਕਰੋ, ਆਪਣੇ ਵਿੱਚ ਸੁਧਾਰ ਕਰੋ, ਕੰਮ ਚੰਗਾ ਦਮਦਾਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ। ਇਹ ਸਨ Urmaljit Singh ਜੀ ਵਾਲੀਆ, ਜਿਨ੍ਹਾਂ ਨੇ ਸਮਾਜ ਲਈ ਬਹੁਤ ਵਧੀਆ ਮੈਸੇਜ ਛੱਡਿਆ ਹੈ। ਸੋ ਇਹਨਾਂ ਚੀਜ਼ਾਂ ਦਾ ਧਿਆਨ ਰੱਖਣ ਦੀ ਵੀ ਲੋੜ ਹੈ ਸਮਾਜ ਦੇ ਵਿੱਚ ਕਿ ਨੁਕਸਾਨਦੇਹ ਹੋ ਜਾਂਦੀਆਂ ਹਨ, ਜਿਸ ਤਰ੍ਹਾਂ ਲਾਲ ਬੱਤੀ ਨੂੰ ਪਾਰ ਕਰਨਾ ਜਾਂ ਹੋਰ ਜਿਹੜੀਆਂ ਮਿਲਾਵਟੀ ਚੀਜ਼ਾਂ ਖਾਣੀਆਂ, ਇਹ ਵੀ ਬਹੁਤ ਜਿਹੜੇ ਕਰਨ ਵਾਲੇ ਹਨ ਉਹ ਤਾਂ ਬਿਲਕੁਲ ਸੋਚਦੇ ਨਹੀਂ ਹੈਗੇ, ਲੇਕਿਨ ਆਪਾਂ ਨੂੰ ਉਹਨਾਂ ਤੋਂ ਥੋੜ੍ਹਾ ਜਿਹਾ ਪਰਹੇਜ਼ ਹੀ ਕਰਨਾ ਚਾਹੀਦਾ।